ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮਾਂ ਤੇ ਕਵਿਤਾ, ਮਦਰ ਡੇ ਤੇ ਕਵਿਤਾ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਵੀਡੀਓ ਨਾ ਵੀਡੀਓ ਨੂੰ ਸਟਾਰਟ ਕਰਦੇ ਹਾਂ। ਕਿਵੇਂ ਸਿਫਤ ਕਰਾਂ ਮੈਂ ਉਹਦੀ, ਜਿਹਨੂੰ ਕਹਿੰਦੇ ਰੱਬ ਦਾ ਦੂਜਾ ਨਾਂ। ਪੈਰਾਂ ਹੇਠ ਜੰਨਤ ਜਿਸਦੇ, ਉਹ ਹੈ ਮੇਰੀ ਮਾਂ। ਨੌ ਮਹੀਨੇ ਗਰਭ 'ਚ ਰੱਖ ਕੇ ਝੱਲਦੀ ਹੈ ਜੋ ਦਰਦਾਂ ਨੂੰ, ਕਿਵੇਂ ਚੁਕਾਵਾਂ ਅਹਿਸਾਨ ਉਸਦਾ, ਕਿੰਜ ਪੂਰਾਂ ਮੈਂ ਫਰਜ਼ਾਂ ਨੂੰ। ਪੁੱਤ ਹੋਵੇ ਜਾਂ ਧੀ, ਫਰਕ ਰਤਾ ਨਾ ਕਰਦੀ। ਗਿੱਲੇ ਉੱਤੇ ਆਪ ਸੌਂਦੀ ਤੇ ਸੁੱਕੇ ਬੱਚਿਆਂ ਧਰਦੀ। ਹੱਸਦੇ ਖੇਡਦੇ ਦੇਖ ਕੇ ਬੱਚੇ ਮਨ ਹੀ ਮਨ ਵਿੱਚ ਹੱਸੇ। ਰੱਬਾ ਰੱਖੀਂ ਦੂਰ ਬੁਲਾਈਆਂ, ਨਜ਼ਰ ਨਾ ਕਿਸੇ ਦੀ ਲੱਗੇ। ਪੂਰੇ ਕਰਨ ਹਿੱਤ ਚਾਅ ਬੱਚਿਆਂ ਦੇ, ਜ਼ੋਰ ਪੂਰਾ ਹੈ ਲਾਉਂਦੀ। ਆਪ ਭੁੱਖਿਆਂ ਰਹਿ ਰਹਿ ਕੇ ਬੱਚਿਆਂ ਤਾਈਂ ਰਜਾਉਂਦੀ। ਬੁੱਢੀ ਹੋ ਗਈ ਮਾਂ ਕਮੀਜ਼ ਦੇ ਪਾਟੇ ਪੈਰ ਵਿਆਹੀਆਂ। ਫਿਰ ਵੀ ਖੈਰ ਔਲਾਦ ਦੀ ਮੰਗੇ, ਰੱਬ ਰੱਖੇ ਸੁੱਖ ਰਜਾਈਆਂ। ਮਾਂ ਤੋਂ ਸਿੱਖਿਆ ਮਾਂ ਵਰਗਾ ਮੈਂ ਪਿਆਰ ਬੇਮਤਲਬੀ ਕਰਨਾ। ਇਸ ਦੁਨੀਆਂ 'ਤੇ ਝੂਠ ਫਰੇਬੀ ਮਿਲਣ ਮਤਲਬੀ ਵਰਨਾ।
ਰੱਬ ਅੱਗੇ ਅਰਜ਼ੋਈ ਇੱਕੋ, ਸੁਖੀ ਵਸਣ ਸਭ ਦੀਆਂ ਮਾਵਾਂ। ਮਾਂ ਤੋਂ ਨਾ ਕੋਈ ਸੱਖਣਾ ਰੋਵੇ, ਪ੍ਰਭਜੀਤ ਕਰੇ ਦੁਆਵਾਂ। ਤਾਂ ਬੱਚਿਓ, ਇਹ ਸੀ ਮਾਂ ਤੇ ਕਵਿਤਾ, ਮਦਰ ਡੇ ਤੇ ਕਵਿਤਾ। ਤਾਂ ਬੱਚਿਓ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।